ਅੱਜ ਬਾਈ ਜੀ ਆਏ ਆ ਪਿੰਡ ਝੰਡੂਕੇ, ਜੋ ਝਿੜੀ ਹੈ, ਜ਼ਿਲ੍ਹਾ ਮਾਨਸਾ, ਹਲਕਾ ਸਰਦੂਲਗੜ੍ਹ, ਝੁਨੀਰ ਦੇ ਲਵੇ ਪਿੰਡ ਹੈ। ਬਹੁਤ ਪੁਰਾਣਾ ਪਿੰਡ ਆ। ਜਿਹੜੀ ਇਹ ਝਿੜੀ ਹੈ, ਇਹਦਾ ਜ਼ਿਕਰ ਪਾਕਿਸਤਾਨ 'ਚ ਬਾਬਾ ਮਿਹਰਦੀਨ ਜੀ ਭੱਟੀ ਉਹਨਾਂ ਨੇ ਵੀ ਕਰਿਆ ਜੀ। ਪਾਕਿਸਤਾਨ ਕਹਿੰਦਾ ਉਹਨਾਂ ਨੇ ਹੁਣ ਵੀਡੀਓ ਦੇਖੀ ਸੀਗੀ ਇੱਕ- ਇੱਕ ਦਿਨ, ਕਹਿੰਦਾ ਇੱਕ ਝਿੜੀ ਹੁੰਦੀ ਸੀ, ਕੋਲੇ ਕੁਟੀਆ ਗਈ। ਤੇ ਉਸੇ ਤਰ੍ਹਾਂ ਝਿੜੀ ਨੂੰ ਬਰਕਰਾਰ ਰੱਖਣ ਲਈ ਮਾਨ ਹੋਰਾਂ ਨੇ, ਕੁਛ ਕਲੱਬ ਵਾਲੇ ਮੁੰਡੇ ਨੇ, ਪੰਚਾਇਤ ਵਾਲੇ ਤੇ ਕੁਛ ਐਨ ਆਰ I ਭਰਾ, ਫੌਜੀ ਭਰਾ ਤੇ ਪੁਲਿਸ ਵਾਲੇ ਭਰਾ ਜਿਹੜੇ ਨੌਜਵਾਨ ਨੇ, ਸਾਰੇ ਨੇ ਝੰਡੂਕਾਂ ਦੇ ਰਲ ਕੇ ਦੁਬਾਰੇ ਫੇਰ ਝਿੜੀ ਨੂੰ ਹਰਾ ਭਰਾ ਕਰਨ ਲਈ ਤੇ ਆਹ ਬਾਈ ਜੀ ਖੱਡੇ ਮਾਰੀ ਜਾਂਦੇ ਨੇ। ਕੱਲ੍ਹ ਨੂੰ ਬੂਟੇ ਲਾਉਣੇ ਆ, ਘੱਟੋ ਘੱਟ ਹਜ਼ਾਰ ਬੂਟਾ ਲਾਉਣਾ ਗਾ। ਪੁਰਾਣੇ ਉਹੀ ਰੁੱਖ, ਬਾਣਾ, ਜੰਡ ਤੇ ਕਰੀਰ। ਕਿਉਂ ਝਿੜੀ ਜਿਵੇਂ ਹੁਣ ਕਲਯੁੱਗ ਦਾ ਟਾਈਮ ਹੈ, ਕੋਈ ਪਾਣੀ ਧਾਣੀ ਨਹੀਂ ਪਾਉਂਦਾ ਸੀਗਾ, ਅਲੋਪ ਹੋ ਗਈ, ਉਹ ਹੁੰਦੀ ਜਾਂਦੀ ਸੀਗੀ, ਬਿਰਲੀ ਹੋ ਗਈ ਸੀ। ਕੁਛ ਲੋਕਾਂ ਨੇ ਇੱਟ ਰੋੜਾ ਸਿੱਟ ਕੇ ਵੀ ਰੁੱਖ ਮੱਚ ਗਏ ਸੀ। ਦੁਬਾਰੇ ਫੇਰ ਬਾਈ ਮਾਨ ਹੋਰਾਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੇ ਕਲੱਬ ਵਾਲੇ ਮੁੰਡਿਆਂ ਦਾ, ਹਰਾ ਭਰਾ ਦੁਬਾਰੇ ਫੇਰ ਬਣਾਉਣਾ ਚਾਹੁੰਦੇ ਨੇ ਝਿੜੀ ਨੂੰ। ਇਹਨਾਂ ਦਾ ਬਹੁਤ ਸੋਹਣਾ ਉਪਰਾਲਾ ਲੱਗਿਆ ਤੇ ਬਾਈਆਂ ਨੇ ਖੰਭੇ ਵੀ ਲਿਆ ਰੱਖੇ ਨੇ, ਤਾਰ ਲਾਉਣਗੇ ਚਾਰ ਚੁਫੇਰੇ ਵੀ ਜਾਂ ਅਵਾਰਾ ਜਾਨਵਰ ਜਾਂ ਕਿ ਹੋਰ ਪਸ਼ੂ ਆ ਕੇ ਰੁੱਖ ਨਾ ਉੱਤੋਂ ਮੁੱਛ ਦਿੰਦੇ ਨੇ। ਤੇ ਆਹ ਖੰਭੇ ਵੀ ਲਿਆਤੇ ਬਣੇ, ਦੇਖ ਸਕਦੇ ਹੋ ਬਾਈ ਜੀ। ਤੇ ਮੈਂ ਧੰਨਵਾਦ ਕਰਦਾ ਜਿਹੜੇ ਬੂਟੇ ਇਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਨੇ ਰੈੱਡ ਕਰਾਸ ਮੋਹਾਲੀ ਤੇ ਨਾਲੇ ਕੁਸਲੇ ਵਾਲੇ ਭਰਾ ਤੇ ਹੋਰ ਵੀ ਸੰਸਥਾ ਬਹੁਤ ਸਾਥ ਦਿੰਦੀ ਹੈ ਇਹਨਾਂ ਨੂੰ। ਐਨ ਆਰ I ਭਰਾਵਾਂ ਦਾ ਵੀ ਬਹੁਤ ਧੰਨਵਾਦ ਆ। ਤੇ ਝਿੜੀ ਦੇਖ ਸਕਦੇ ਹੋ, ਬਹੁਤ ਪੁਰਾਣੀ ਝਿੜੀ ਆ ਬਾਈ ਜੀ। ਤੇ ਉਧਰ ਪਿਛਲੀ ਸਾਈਡ ਸੰਤ ਮਹੇਸ਼ ਮੁਨੀ ਜੀ ਬੋਰੀ ਵਾਲੇ, ਉਹਨਾਂ ਦੀ ਗਊਸ਼ਾਲਾ ਵੀ ਆ ਮਹਾਂਪੁਰਸ਼ਾਂ ਦੀ, ਸੰਤ ਬੋਰੀ ਵਾਲੇ ਇੱਕ ਸੌ ਅੱਠ, ਜੋ ਗਊਸ਼ਾਲਾ ਬਹੁਤ ਵਧੀਆ ਚੱਲ ਰਹੀ ਹੈ। ਤੇ ਗਊਸ਼ਾਲਾ ਕਮੇਟੀ ਦਾ ਵੀ ਵੱਡਾ ਸਹਿਯੋਗ ਆ, ਟਰੈਕਟਰ ਦਿੱਤੇ ਨੇ ਉਹਨਾਂ ਨੇ, ਸਿਕੰਦਰ ਪ੍ਰਧਾਨ ਹੋਰੀ, ਸੁਖੀ ਪ੍ਰਧਾਨ। ਤੇ ਆਹ ਭਰਾ ਸਵੇਰ ਦਾ ਲੱਗਿਆ ਖੱਡੇ ਮਾਰੀ ਜਾਂਦਾ ਗਾ ਤੇ ਕਲ- ਕਲੱਬ ਵਾਲੇ ਮੁੰਡੇ ਨੇ ਸਾਰੇ।